ਮੁਰਦਾਬਾ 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 ਪੂਰੇ ਪੰਜਾਬ ਦੇ ਵਿੱਚੋਂ ਸਿਰਫ 2 ਬਲਾਕ ਤੋੜੇ ਜਾ ਰਹੇ ਨੇ ਸਿਰਫ ਉਹਦੇ ਵਿੱਚ ਮਾਨਸਾ ਦੇ ਭੀਖੀ ਬਲਾਕ ਨਾਲ ਧੱਕਾ ਹੋ ਰਿਹਾ ਉਹਦੇ ਵਿੱਚ ਤੁਸੀਂ ਸਾਨੂੰ ਸੁਣ ਚ ਆਇਆ ਕਿ ਪੂਰੇ ਪੰਜਾਬ ਦੇ ਵਿੱਚ 7 ਬਲਾਕ ਵਧਾਤੇ 200 ਰੂਰ ਚ ਵਧਾਤੇ ਬਾਕੀ ਵਕ ਵਖ ਹਲਕਿਆਂ ਚ ਵਧਾਤੇ ਉਹ ਫਿਰ ਮਾਨਸਾ ਜ਼ਿਲ੍ਹੇ ਦੇ ਬੀਖੀ ਬਲਾਕ ਨਾਲ ਕਿਉਂ ਧੱਕਾ ਹੋ ਰਿਹਾਗਾ ਵੀ ਵੀਡੀਓ ਬਲਾਕ ਹੈ ਜਿਹੜਾ ਇਹਨੂੰ ਮਾਨਸਾ ਸ਼ਿਫਟ ਕੀਤਾ ਜਾ ਰਿਹਾ ਹੈਗਾ ਅਸੀਂ ਇਹਦਾ ਜਨਤਕ ਜਥੇਬੰਦੀਆਂ ਵੱਲੋਂ ਅਸੀਂ ਇਹਦਾ ਪੂਰ ਦੂਰ ਵਿਰੋਧ ਕਰਦੇ ਆਗੇ ਤਕਨੂੰ ਤੋੜਨਾ ਬੰਦ ਕਰੋ ਬੰਦ ਕਰੋ ਬੰਦ ਕਰੋ ਖਜਲ ਖੋਰੀ ਤਾਂ ਇਸੇ ਦਫ਼ਤਰ 'ਚ ਬਹੁਤ ਦੂਰੋਂ ਦੂਰੋਂ ਜਾ ਕੇ ਕਰਨੀ ਪੈਂਦੀ ਆ ਕਿਉਂਕਿ ਮੇਰੇ ਗਾ ਦਾ ਮਸਟਰ ਆਲ ਹਫਤੇ ਬਾਅਦ ਨਿਕਲਦਾ ਜਾਂ 6 ਦਿਨਾਂ ਦਾ ਨਿਕਲਦਾ ਸੋ ਸੋ ਮਾਨਸਾ ਕਾਉਨ ਜਾਣਗੇ ਮਸਟਰੋਲ ਲੈ ਕੇ ਜਾਂ ਪੜਾਉਣ ਜਾਂ ਲਿਆਉਣ ਤਿੰਨ ਤਿੰਨ ਚਾਰ ਚਾਰ ਗੇੜੇ ਲੱਗਦੇ ਨੇ ਸਰਕਾਰ ਦਾ ਜਿਹੜਾ ਇਹ ਫੈਸਲਾ ਹੈਗਾ ਬਲਾਕ ਨੂੰ ਮਤਲਬ ਮਾਨਸਾ ਲੈ ਜਾਣਾ ਸਾਡੇ 33 ਪਿੰਡਾਂ ਨਾਲ ਟੱਕੇਗਾ ਖੇਤ ਮਜ਼ਦੂਰਾਂ ਵੱਲੋਂ ਅਤੇ ਮਨਰੇਗਾ ਮਜ਼ਦੂਰਾਂ ਵੱਲੋਂ ਅਸੀਂ ਪੀਖੀ ਜੋ ਦਫ਼ਤਰ ਤੋੜ ਰਹੇ ਨੇ ਉਸ ਦਾ ਪੂਰ ਜੋ ਵਿਰੋਧ ਕਰਦੇ ਹਾਂ ਅੱਜ ਅਸੀਂ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਕਿਸਾਨ ਆਗੂ ਵੱਖ-ਵੱਖ ਪੰਡਾਂ ਤੋਂ ਸਾਫ ਕਾ ਸਰਪੰਚ ਪੰਚਾਇਤਾਂ ਮੈਂ ਬਲਜੀਤ ਸ਼ਰਮਾ ਕਿਸਾਨ ਕਾਂਗਰਸ ਹਲ ਜ਼ਿਲ੍ਹਾ ਪ੍ਰਧਾਨ ਸਾਨੂੰ ਪਤਾ ਲੱਗਿਆ ਕਿ ਪੂਰੇ ਪੰਜਾਬ ਦੇ ਵਿੱਚੋਂ ਸਿਰਫ 2 ਬਲਾਕ ਤੋੜੇ ਜਾ ਰਹੇ ਨੇ ਸਿਰਫ ਉਹਦੇ ਵਿੱਚ ਮਾਨਸਾ ਦੇ ਭੀਖੀ ਬਲਾਕ ਨਾਲ ਧੱਕਾ ਹੋ ਰਿਹਾ ਉਹਦੇ ਵਿੱਚ ਤੁਸੀਂ ਸਾਨੂੰ ਸੁਣ ਚਾਹਿਆ ਕਿ ਪੂਰੇ ਪੰਜਾਬ ਦੇ ਵਿੱਚ 7 ਬਲਾਕ ਵਧਾਤੇ 200 ਰੂਰ ਚ ਵਧਾਤੇ ਬਾਕੀ ਵੱਖ-ਵੱਖ ਹਲਕਿਆਂ ਚ ਵਧਾਤੇ ਉਹ ਫਿਰ ਮਾਨਸਾ ਜ਼ਿਲ੍ਹੇ ਦੇ ਭੀਖੀ ਬਲਾਕ ਨਾਲ ਕਿਉਂ ਧੱਕਾ ਹੋ ਰਿਹਾਗਾ ਸਾਡਾ ਜਿਹੜਾ ਲੋਕਾਂ ਦਾ ਕੰਮ ਹੈਗਾ ਉਹ ਇਥੋਂ ਦੀ بجائے ਮਾਨਸਾ ਜਾਣਾ ਪਿਆ ਕਰੂਗਾ ਸੋ ਅਸੀਂ ਇਹ ਸੰਘਰਸ਼ ਜਿਹੜਾ ਪੂਰਨ ਤੌਰ ਤੇ ਬੱਢਾਂਗੇ ਸਾਰੇ ਜਥੇਬੰਦੀਆਂ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਵੀ ਸਾਬਕਾ ਪੰਚਾਇਤਾਂ ਵੱਲੋਂ ਮੌਜੂਦਾ ਪੰਚਾਇਤਾਂ ਵੱਲੋਂ ਵੱਖ-ਵੱਖ ਰਾਜਨੀਤਿਕ ਜਥੇਬੰਦੀਆਂ ਪਾਰਟੀਆਂ ਵੱਲੋਂ ਇਹੇ ਭੀਖੀ ਦਾ ਬਲਾਕ ਅਸੀਂ ਨਹੀਂ ਟੋਕਣ ਦੇਵਾਂਗੇ ਜਿੱਥੋਂ ਦਾ ਕਿਸਾਨ ਸੰਘਰਸ਼ ਕਰਨਾ ਪਿਆ ਪੰਜਾਬ ਕਾਂਗਰਸ ਕਿਸਾਨ ਜਥੇਬੰਦੀ ਵੱਲੋਂ ਵੀ ਅਸੀਂ ਪਾਰਟੀ ਵੱਲੋਂ ਵੀ ਪੂਰੇ ਜੋਰ ਨਾਲ ਸਾਰੇ ਜਥੇਬੰਦੀਆਂ ਪਾਰਟੀ ਨਾਲ ਖੜੇ ਆਂ ਮੇਰੇ ਮੈਂ ਸਾਬਕਾ ਸਰਪੰਚ ਭੋਲਾ ਸਿੰਘ ਸਮਾਉਂ ਸੂਬਾ ਮੀਤ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ ਅਸੀਂ ਬਖ ਬਖ ਜਥੇਬੰਦੀਆਂ ਦੇ ਆਗੂ ਸਾਨੂੰ ਪਤਾ ਲੱਗਿਆ ਸੀਗਾ ਵੀ ਵੀਡੀਓ ਬਲਾਕ ਹੈ ਜਿਹੜਾ ਇਹਨੂੰ ਮਾਨਸਾ ਸ਼ਿਫਟ ਕੀਤਾ ਜਾ ਰਿਹਾ ਹੈਗਾ ਅਸੀਂ ਇਹਦਾ ਜਨਤਕ ਜਥੇਬੰਦੀਆਂ ਵੱਲੋਂ ਸਾਬਕਾ ਮੌਜੂਦਾ ਪੰਚਾਇਤਾਂ ਵੱਲੋਂ ਅਸੀਂ ਇਹਦਾ ਪੂਰ ਦੂਰ ਵਿਰੋਧ ਕਰਦੇ ਆਗੇ ਕਿਉਂਕਿ ਭਿੱਖੀ ਬਲਾਕ 33 ਪੰਡਾ ਦਾ ਹੈਗਾ ਪਿਛਲੇ 1.5 ਸਾਲ ਪਹਿਲਾਂ ਵੀ ਗੱਲਬਾਤ ਚੱਲੀ ਸੀਗੀ ਮੈਨੂੰ ਅਫਸਰ ਸਾਹਿਬ ਕਹਿੰਦੇ ਵੀ ਆਪਣਾ ਬਲਾਕ ਵੀ ਇੱਥੋਂ ਹੁਕਮ ਕਰਨਾ ਪਊਗਾ ਮੈਂ ਕਹੇ ਵੀ ਅਸੀਂ ਕਿੱਲਾ ਵਾਹਨ ਦਾ ਦੇ ਦਾਂਗੇ ਅਸੀਂ ਕਿੱਲਾ ਵਾਹਨ ਦਾ ਦੇਣ ਵਾਸਤੇ ਵੀ ਸਮਾਹ ਵਾਲੇ ਤਿਆਰ ਹੋ ਗਏ ਸੀ ਜਿਹੜਾ ਵੀ ਉਹ ਹੈ ਤੇ ਵੀ ਉਹਦੀ ਪੇਮੈਂਟ ਕਰਨੀ ਪਊਗੀ ਸਰਕਾਰ ਦਾ ਜਿਹੜਾ ਇਹ ਫੈਸਲਾ ਹੈਗਾ ਬਲਾਕ ਨੂੰ ਮਤਲਬ ਮਾਨਸਾਲ ਜਾਣਾ ਸਾਡੇ 33 ਪਿੰਡਾਂ ਨਾਲ ਟੱਕ ਹੈਗਾ ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅੱਜ ਸਾਨੂੰ ਰਿਪੋਰਟ ਮਿਲਿਆ ਵੀ ਇੱਥੋਂ ਸਮਾਨ ਚੱਕਿਆ ਜਾ ਰਿਹਾ ਹੈਗਾ ਅਸੀਂ ਬਿਲਕੁਲ ਸਮਾਨ ਨਹੀਂ ਚੱਕਣ ਦੇਵਾਂਗੇ ਅਸੀਂ ਇੱਥੇ ਪੱਕਾ ਮੋਰਚਾ ਲਾਵਾਂਗੇ ਅਸੀਂ ਇਹ ਮਾਮਲਾ ਸੰਯੁਕਤ ਮੋਰਚੇ 'ਚ ਬਿਠਾਵਾਂਗੇ ਬਖ ਬਖ ਸਿਆਸੀ ਪਾਰਟੀਆਂ ਨੇ ਜਿਹੜੀਆਂ ਉਹ ਵੀ ਮਨ ਲੋ ਇਹ ਵੀ ਸਪੋਰਟ ਤੇ ਆਉਣ ਤੇ ਅਸੀਂ ਜਿੰਨੇ ਹੁਣ ਅਸੀਂ ਫੌਰੀ ਤੌਰ ਤੇ ਇਕੱਠੇ ਹੋਇਆ ਵੀ ਜਿਹੜਾ ਇੱਥੋਂ ਸਮਾਨ ਚੱਕਣਾ ਹੈਗਾ ਅਸੀਂ ਆ ਮੰਗ ਪੱਤਰ ਜਿਵੇਂ ਕਹਿੰਦੇ ਵੀਡੀਓ ਹੈ ਨਹੀਂ ਅੱਜ ਵੀਡੀਓ ਦੀ ਟੇਬਲ ਤੇ ਧਰਕੇ ਜਾਵਾਂਗੇ ਵੀ ਜੇ ਸਮਾਨ ਚੱਕਣਗੇ ਤਾਂ ਅਸੀਂ ਵੀਡੀਓ ਬਲਾਕ ਨੂੰ ਜਿੰਦਾ ਲਾਵਾਂਗੇ ਅਸੀਂ ਕੋਈ ਸਮਾਨ ਨਹੀਂ ਚੱਕਣ ਦੇਣਾ ਧੰਨਵਾਦ ਮੈਂ ਕੇਵਲ ਸਿੰਘ ਸਮਾਉਂ ਜ਼ਿਲ੍ਹਾ ਪ੍ਰਧਾਨ ਖੇਤ ਮਜ਼ਦੂਰ ਸਭਾ ਜ਼ਿਲ੍ਹਾ ਮਾਨਸਾ ਅਸੀਂ ਮਜ਼ਦੂਰ ਯੂਨੀਅਨ ਵੱਲੋਂ ਮੰਗ ਕਰਦੇ ਹਾਂ ਕਿਉਂਕਿ ਮਜ਼ਦੂਰਾਂ ਕੋਲੇ ਕੋਈ ਸਾਧਨ ਵਗੈਰਾ ਨਹੀਂ ਹੈਗਾ ਵੀ ਮਾਨਸਾ ਜਾਣ ਖੱਜਲ ਖਵਾਰੀ ਤਾਂ ਇਸੇ ਦਫ਼ਤਰ ਚ ਬਹੁਤ ਦੂਰੋਂ ਦੂਰੋਂ ਜਾ ਕੇ ਕਰਨੀ ਪੈਂਦੀ ਆ ਕਿਉਂਕਿ ਮਰੇਗਾ ਦਾ ਮਸਟਰੋਲ ਹਫ਼ਤੇ ਬਾਅਦ ਨਿਕਲਦਾ ਜਾਂ 6 ਦਿਨਾਂ ਦਾ ਨਿਕਲਦਾ ਸੋ ਸੋ ਮਾਨਸਾ ਕਾਹਨ ਜਾਣਗੇ ਮਸਟਰੋਲ ਲੈ ਕੇ ਜਾ ਫੜਾਉਣ ਜਾਂ ਲਿਆਉਣ ਤਿੰਨ ਤਿੰਨ ਚਾਰ ਚਾਰ ਗੇੜੇ ਲੱਗਦੇ ਨੇ ਸੋ ਜੇਕਰ ਭੀਖੀ ਬਲਾਕ ਟੁੱਟਦਾ ਤਾਂ ਸਾਰੇ ਪਿੰਡਾਂ ਨੂੰ ਪੀਖੀ ਦੇ ਬਲਾਕ ਦੇ 33 ਪਿੰਡਾਂ ਨੂੰ ਮਨਰੇਗਾ ਮਜ਼ਦੂਰਾਂ ਨੂੰ ਬਹੁਤ ਖੱਜਲ-ਖੁਆਰੀ ਦਾ ਸਾਹਮਣਾ ਕਰਨਾ ਪਵੇਗਾ ਸੋ ਅਸੀਂ ਖੇਤ ਮਜ਼ਦੂਰਾਂ ਵੱਲੋਂ ਅਤੇ ਮਨਰੇਗਾ ਮਜ਼ਦੂਰਾਂ ਵੱਲੋਂ ਅਸੀਂ ਪੀਖੀ ਜੋ ਦਫਤਰ ਤੋੜ ਰਹੇ ਨੇ ਉਸ ਦਾ ਪੂਰਜ ਵਿਰੋਧ ਕਰਦੇ ਹਾਂ ਅਤੇ ਪੂਰਾ ਸੰਘਰਸ਼ ਕਰਾਂਗੇ